ਆਹ ਦੇਖੋ ਬਾਈ ਕਿਹੜੇ ਹਿਸਾਬ ਨਾਲ, ਲਓ ਜੀ ਬਾਈ ਦੇਖੋ ਕਿਹੜੇ ਹਿਸਾਬ ਨਾਲ ਸਿਸਟਮ ਚੱਲਦਾ ਹੈ। ਫੁੱਲ ਹਨੇਰੀ, ਝੱਖੜ, ਆਏ ਮੀਂਹ।
ਤਾਂ ਉਹਨਾਂ ਚ ਖੜੇ ਆ।
ਓਲੇ 'ਚ ਖੜੇ ਆ, ਉਹ ਲੱਗਦੀ ਬਹੁਤ ਆ ਸਾਹਮਣੇ ਦੇਖ, ਉਹ ਬਾਜਰੇ ਤੇ ਪਤਾ ਲੱਗਦਾ ਬਾਈ। ਫੁੱਲ ਸਪੀਡਾਂ ਕੇ ਕੰਮ ਚੱਲਦਾ ਏ। ਲਓ ਜੀ ਬਾਈ, ਘੁੰਮਦੇ ਘੁਮਾਉਂਦੇ ਮੁੜ ਤਾਂ ਆਏ, ਪਰ ਭਿੱਜ ਗਏ ਬਾਈ, ਮੀਂਹ ਨਹੀਂ ਹਟਿਆ ਹੈਗਾ।
ਭਿੱਜ ਗਏ।
ਆਪੇ ਫਿਰ ਹਾਰ ਕੇ ਲੰਘੇ ਅਸੀਂ, ਰਸਤਾ ਖਰਾਬ ਤਾਂ ਮੋਟਰਸਾਈਕਲ ਘੁੰਮਦਾ ਹੀ ਆਇਆ।
ਮੈਂ ਤਾਂ ਮੈਂ ਤਾਂ ਪੈਰ ਖੜਾ ਹੋ ਗਿਆ ਮੋਟਰਸਾਈਕਲ ਜਿੱਥੇ ਖੜਾ ਹੋਇਆ ਮੋਟਰਸਾਈਕਲ।
ਮੁੱਚ ਮੁੱਚਲ।
ਹਾਂ।
ਲਓ ਜੀ ਬਾਈ, ਤੂਫਾਨ ਆ ਗਿਆ, ਮੋਟਰ ਤੇ ਆਏ ਆ ਦੇਖੋ। ਮੌਸਮ ਬਹੁਤ ਖਰਾਬ ਆ ਬਾਈ, ਫੁੱਲ ਹਨੇਰੀ ਆਈ ਵੀ ਆ, ਚਾਰੇ ਪਾਸੇ ਗਰਦਾ ਹੀ ਗਰਦਾ ਏ। ਜਿੱਕਣਾ ਤੂੜੀਆਂ ਦੇ ਬਾਈ ਪਿੜ ਪਏ ਵੇ ਆ, ਤੂੜੀਆਂ ਵੀ ਫੁੱਲ ਉੱਡਦੀਆਂ ਏ। ਇੱਧਰ ਦੇਖੋ ਬਾਈ, ਚਾਰੇ ਪਾਸੇ ਗਰਦਾ ਹੀ ਗਰਦਾ ਚੜ ਗਿਆ ਉੱਪਰ। ਉਹ ਸਪੈਦਿਆਂ ਨੇ ਦੇਖੋ ਬਾਈ ਕਿਹੜੇ ਹਿਸਾਬ ਨਾਲ ਟੇਢੇ ਹੋ ਰਹੇ ਆ। ਫੁੱਲ ਹਨੇਰੀ ਆਈ ਵੀ ਆ ਫੁੱਲ। ਲਓ ਜੀ ਬਾਈ, ਤੂੜੀ ਦਾ ਵੀ ਬਹੁਤ ਨੁਕਸਾਨ ਹੋ ਰਿਹਾ, ਦੇਖੋ ਕਿਹੜੇ ਹਿਸਾਬ ਨਾਲ ਉੱਡ ਰਹੀ ਹੈ।
ਆਮ ਨਾਲ ਤਾਂ ਘਰੇ ਚੱਕ ਹੋ ਜਾਣਾ ਸਾਰਾ ਹੀ।
ਆਹ ਹਿਸਾਬ ਨਾਲ ਤਾਂ ਘਰੇ ਹੀ ਚੱਕ ਹੋ ਜਾਣਾ ਬਾਈ, ਦੇਖੋ।
ਕਿਆ ਕਰੂੰਗਾ
ਲੈ ਜ਼ਿਮੀਂਦਾਰ ਕਿਆ ਕਰੂਗਾ ਬਾਈ, ਫੇਰ ਠੀਕ ਰਹਿਣਾ ਤਾਂ ਆਹ ਹਵਾ ਮਾਰ ਦੂਗਾ।
ਨਾਲੇ ਹੁਣ ਮਰ ਜਾਣਾ ਤੇ ਵੱਡਾ ਹੀ ਤੁਰਿਆ ਵਾ ਕਰੇ। ਦੂਜਾ ਕਰੇ ਤਾਂ ਹੀ ਨਹੀਂ ਲਾਉਂਦੇ ਹੈਗੇ।
ਵਾਢਾ ਹੀ ਬਹੁਤ ਬੁਰਾ ਹੋਇਆ, ਸਾਰਾ ਕੁਝ ਦੇਖੋ ਤੱਕ।
ਉਹ ਦਰਖਤ ਤੱਕ ਚਲੇ ਗਈ, ਕੀਲਾ ਟੱਪ ਗਈ ਤੂੜੀ। ਹਵਾ ਤੋੜਦਾ ਚਾਹੇ ਤੋੜਨ ਵਾਲੇ ਕੋਲ।
ਲਓ ਜੀ ਬਾਈ, ਹਨੇਰੀ ਨੇ ਤਾਂ ਹੱਥ ਖੜੇ ਕਰਾਏ ਪਏ ਆ। ਮੋਟਰਸਾਈਕਲ ਵੀ ਪਿੱਛੇ ਨੂੰ ਧੱਕਦਾ ਏ, ਛੇੜੀਆਂ ਡਾਂਸ ਕਰਨ ਆਈਆਂ ਨੇ ਦੇਖੋ।
ਪਤਾ ਹੈ ਉਹ ਕਰਦਾ ਸਮਾਨ ਤੇ ਚੜਾ ਦੇਣਾ।
ਪਰਨਾ ਖੁੱਲ ਚੱਲੇ ਤੇਰਾ। ਤੂੜੀਆਂ ਵਾਲਿਆਂ ਦਾ ਜ਼ਿਆਦਾ ਔਖਾ ਹੋ ਗਿਆ ਬਾਈ। ਆਹ ਗੋਡੇ ਕਰੇ ਤਾਂ ਮਾੜੇ ਮੋਟੇ ਬਚ ਗਏ, ਮਾੜੇ ਲੱਗ ਮੀਂਹ ਵੀ ਲੱਗ ਗਿਆ ਮਾੜਾ ਮਾੜਾ ਪੈਣ ਗਿਆ। ਲਓ ਜੀ ਬਾਈ, ਬਾਰਿਸ਼ ਵੀ ਆ ਗਈ।
ਸਾਰਾ ਕਰਦਾ ਤਾਂ ਹੋਣਾ ਕਰਦਾ।
ਹਾਂ, ਗਰਦਾ ਜਿਹੜਾ ਉੱਪਰ ਚੜਿਆ ਵਾ ਹੁਣ ਲੋਟ ਹੋ ਜਾਣਾ ਬਾਈ ਸਾਰੇ।
ਹਨੇਰੀ ਵੀ ਚੱਲ ਰਹੀ ਹੈ।
ਤੇ ਮੀਂਹ ਵੀ ਪੈ ਰਿਹਾ, ਹਨੇਰੀ ਵੀ ਚੱਲਦੀ, ਦੋਵੇਂ ਕੰਮ ਚੱਲ ਪਿਆ ਬਾਈ ਪੂਰੇ ਜ਼ੋਰਾਂ ਦੇ ਮੀਂਹ ਵੀ। ਗਰਦਾ ਲੱਗ ਲਾ ਦੂ ਥੱਲੇ ਸਾਰਾ
ਕਰਦਾ ਲਾ ਦੂਗਾ, ਐਨ ਜ਼ੋਰ ਤੇ ਲੱਗ ਗਿਆ।
ਬਾਈ। ਪ੍ਰਧਾਨ ਦੀ ਮੋਟਰ ਪਾਏ ਆ, ਟਰੈਕਟਰ ਲੈ ਕੇ ਭਾਈ ਭੱਜ ਗਏ ਆ, ਕਹਿੰਦਾ ਮੋਟਰਸਾਈਕਲ ਲੈ ਆਇਓ ਹੁਣ।
ਹਾਂ, ਮੋਟਰਸਾਈਕਲ ਤਾਂ ਆਪ ਨੂੰ ਪਤਾ ਕਿੰਨਾ ਸੋਹਣਾ ਇਹਨੇ।
ਹਾਂ ਆ ਦੇਖੋ ਬਾਈ ਤੁਸੀਂ, ਆਹ ਸਾਈਡ ਨੂੰ ਨਹੀਂ ਦੇਖਦਾ ਪੈਂਦਾ, ਬਾਕੀ ਥੋੜਾ ਜਿਹਾ ਡਰ ਲੱਗਦਾ ਬਾਈ।
ਠੰਡ ਲੱਗਣ ਲੱਗ ਗਈ।
ਹਾਂ, ਠੰਡ ਪੈ ਗਈ ਮੌਸਮ ਇੱਕ ਲਾ ਤੇ। ਲਓ ਜੀ ਬਾਈ, ਦੇਖੋ ਕਿਹੜੇ ਹਿਸਾਬ ਨਾਲ ਸਿਸਟਮ ਚੱਲਦਾ ਏ। ਫੁੱਲ ਹਨੇਰੀ, ਝੱਖੜ ਆਏ ਮੀਂਹ।
ਉਹਨਾਂ ਤੇ ਖੜੇ
ਓਲੇ 'ਚ ਖੜੇ ਆ, ਉਹ ਲੱਗਦੀ ਬਹੁਤ ਆ ਸਾਹਮਣੇ ਦੇਖ, ਉਹ ਬਾਜਰੇ ਤੇ ਪਤਾ ਲੱਗਦਾ ਬਾਈ। ਫੁੱਲ ਸਪੀਡਾਂ ਕੇ ਕੰਮ ਚੱਲਦਾ ਏ। ਇਹ ਜਿਗਣਾ ਕਰਦਾ ਜਮਾਂ ਹੀ ਧਰਤੀ ਕੇ ਵਿਛਾ ਦੇਣਾ ਕਹਿੰਦਾ ਰੱਬ। ਬਹੁਤ ਬੁਰਾ ਹਾਲ ਆ ਬਾਈ, ਅੱਖਾਂ ਭਰ ਗਈਆਂ ਬਾਈ, ਜਾਂ ਘਰ ਤੇ ਆਏ ਆ ਪੂਰੀਆਂ ਕਰਦੇ ਕਰਦੇ ਇੰਨਾ ਕਰਦਾ ਤਾਂ ਕਰਦਾ ਲੋਟ ਆ ਜੂ ਹੁਣ। ਹਵਾ ਨੇ ਕੰਮ ਖਰਾਬ ਕਰਤਾ, ਮੀਂਹ ਵਾਲਾ ਕੰਮ ਲੋਟ ਆ। ਲਓ ਜੀ ਬਾਈ, ਘੁੰਮਦੇ ਘੁਮਾਉਂਦੇ ਮੁੜ ਤਾਂ ਆਏ, ਪਰ ਭਿੱਜ ਗਏ ਬਾਈ, ਮੀਂਹ ਨਹੀਂ ਹਟਿਆ ਹੈਗਾ।
ਭਿੱਜ ਗਏ।
ਆਪੇ ਫਿਰ ਹਾਰ ਕੇ ਲੰਘੇ ਅਸੀਂ, ਰਸਤਾ ਖਰਾਬ ਤਾਂ ਮੋਟਰਸਾਈਕਲ ਘੁੰਮਦਾ ਹੀ ਆਇਆ।
ਮੈਂ ਤਾਂ ਮੈਂ ਤਾਂ ਪੈਰ ਖੜਾ ਹੋ ਗਿਆ ਮੋਟਰਸਾਈਕਲ ਜਿੱਥੇ ਖੜਾ ਹੋਇਆ ਮੋਟਰਸਾਈਕਲ।
ਮੁੱਚ ਮੁੱਚ ਚੱਲੇ ਤਾਂ ਕਿਉਂਕਿ ਬਾਈ ਆਹ ਜਿਹੜਾ ਮੋਟਰਸਾਈਕਲ ਪ੍ਰਧਾਨ ਵਾਲਾ ਸੀ ਚੱਕ ਲਿਆ, ਤੇ ਇਹ ਹੁਣ ਆਪੇ ਲੈ ਕੇ ਜਾਊਂਗਾ।
ਹਾਂ,
ਹਾਂ, ਕਿਆ ਲਿਆ ਪਕੌੜੀਆਂ ਉਹ ਡੈਰੀ।
ਕੀ ਕੰਮ ਕਰ ਲਿਆ ਇਹ ਮੀਂਹ ਦਾ ਖੁਸ਼ੀ ਚ
ਮਿੰਦਰ ਬਾਈ, ਅੱਜ ਜੇ ਤੁਸੀਂ ਪਾਣੀ ਛਿੜਕਿਆ ਏ ਤਾਂ ਦੇ ਲਾ ਰੱਬ ਨੇ ਉੱਪਰ ਤੇ ਫਿਰ ਡਬਲ ਕਰਤਾ।
ਹਾਂ, ਰੱਬ ਵੀ ਤਿਆਰ ਹੋ ਗਿਆ।
ਹਾਂ
ਆ ਖੁਸ਼ੀ ਚ
ਖੁਸ਼ੀ ਕਰ ਲਾ।
ਬਾਈ, ਕਿਵੇਂ ਰਿਹਾ ਫਿਰ ਸਿਸਟਮ ਨੇਰੀ ਵਾਲਾ ਕਿਵੇਂ ਤਾਂ
ਬਹੁਤ ਵਧੀਆ।
ਨਹੀਂ
ਹਨੇਰੀ ਤਾਂ ਬਹੁਤ ਆਈ ਯਾਰ।
ਹੱਥ ਖੜੇ ਕਰਾਤੇ?
ਨਹੀਂ ਨਾ
ਯਹੀ ਵੀ ਪਹਿਲਾਂ ਪੈ ਜਾਂਦਾ, ਬਾਅਦ 'ਚ ਹਨੇਰੀ ਆ ਜਾਂਦੀ।
ਹਾਂ, ਫਿਰ ਠੀਕ ਦਾ ਉਹ ਤੂੜੀਆਂ ਤਾੜੀਆਂ ਬਹੁਤ ਥੋੜੀਆਂ ਬਾਈ।
ਬਹੁਤ ਗਰਦੇ ਬਹੁਤ ਚੜੀ ਲੋਕਾਂ ਦੇ, ਕਿਵੇਂ ਨੂੰ ਕੰਮ ਛੇੜਤਾ।
ਹੂੰ ਹਾਂ, ਅੰਦਰ ਵੜ ਗਏ।
ਲੈ ਇੰਨੇ ਇੰਨੇ ਗਰਦ ਚੜਾ ਦੀ ਘਰਾਂ 'ਚ।
ਇਹ ਤਾਂ ਹੈ। ਸਾਡੇ ਵਾਲਾ ਤਾਂ ਬਾਈ ਟਰੈਕਟਰ ਵੀ ਬਾਹਰ ਖੜਾ ਤਾਂ ਵਿਚਾਰਾ ਮੀਂਹ 'ਚ ਧੋ ਹੋ ਗਿਆ ਹੋਣਾ ਇਹ, ਅਸੀਂ ਬਾਹਰ ਖੜਾਇਆ ਤਾਂ।
ਵਧੀਆ।
ਕੀ ਹੋ ਗਿਆ?
ਹੱਥ ਜੇ ਦਿਲ ਕੀ ਜਾਂਦਾ ਗਿੱਲੇ ਹੋਣ ਤੱਕ।
ਬਾਕੀ ਆ ਦੇਖੋ ਸੋਲਰ 'ਤੇ ਪਾਣੀ ਚੱਲਦਾ ਹੋਇਆ ਇੱਧਰ ਬਾਈ, ਪਾਣੀ ਖੜਾ ਆ। ਧੁੱਪ ਵੀ ਆ ਗਈ ਓਏ ਮੀਂਹ ਦੇ ਬਾਅਦ ਸੂਰਜ ਵੀ ਲੱਗ ਗਿਆ ਇੱਧਰ ਬਾਈ ਚਮਕਣ। ਗੰਨਿਆਂ ਨੂੰ ਫਾਇਦਾ ਹੋਇਆ?
ਹਾਂ ਹਾਂ, ਸਭ ਪਾਸੇ ਨੂੰ ਫਾਇਦਾ ਹੋਇਆ।
ਹਾਂ ਕਿ ਨਹੀਂ? ਗੰਨਿਆਂ ਗੁੰਨਿਆਂ ਨੂੰ ਬਾਈ ਜਿਹੜੀ ਚੀਜ਼ਾਂ ਨੂੰ ਲੋੜ ਤੀ ਫਾਇਦਾ ਹੋ ਗਿਆ। ਪਾਣੀ ਲਾਤਾ ਗੰਨੇ ਨੂੰ ਬਾਈ?
ਪਾਣੀ ਛੱਡਿਆ ਪਤਾ ਅੱਜ।
ਹਾਂ ਚੱਲ ਹੁਣ ਉੱਪਰ ਤੱਕ ਧੋਤਾ,
ਹੂੰ। ਹਾਂ ਹਾਂ, ਤੋਂ ਉੱਪਰ।
ਹੁਣ ਏਸੀ ਦੀ ਸਰਵਿਸ ਕਰਾ ਸਕਦੇ ਆ
ਹਾਂ, ਕਰਾਓ।
ਕਿ ਨਹੀਂ? ਏਸੀ ਵਾਲਾ ਕੰਮ ਰੱਬ ਨੇ ਲੋਟ ਕਰਤਾ ਕਿ ਨਹੀਂ?
ਹੂੰ
ਲੈ
ਦੇਖ ਲੈ ਕੁਦਰਤ ਕਿੱਡੀ ਬੜੀ ਚੀਜ਼ ਹੈ।
ਹੂੰ
ਸਾਰੀ ਦੁਨੀਆ ਦੇ ਏਸੀ ਲਾ ਕੇ ਇੰਨੀ ਠੰਡ ਹੋ ਸਕਦੀ ਆ, ਵਾਹਿਗੁਰੂ ਨੇ ਮੀਂਹ ਪਾ ਕੇ ਸਾਰੀ ਠੰਡ ਕਰਤੀ।
ਹੂੰ।
ਬਾਈ ਠੰਡ ਲੱਗਦੀ ਨੀ ਮੋਟਰਸਾਈਕਲ ਪਾਉਂਦਿਆਂ ਨੂੰ ਕਿ ਨਹੀਂ?
ਹਾਂ ਹਾਂ, ਲੱਗਦੀ ਹੈ।
ਮੋ ਹਾਂ ਬਿਜਲੀ ਲਸਕਦੀ ਹੈ ਬਾਈ ਹਲੇ ਵੀ, ਕਿਆ ਪਤਾ ਰਾਤ ਨੂੰ ਕੁਝ ਵੀ ਕਰ ਸਕਦਾ ਇਹ।
ਆਹ ਕਿੱਕਣਾ ਲਸਕਦਾ।
ਬਾਕੀ ਬਾਈ ਮਰਜ਼ੀ ਇਹਦੀ, ਜੋ ਕਰਨਾ ਉਹਨੇ ਕਰੇ ਜਾਣਾ। ਬਾਕੀ ਲੈਂਟਰ ਧੋਤੇ ਐਨ ਉੱਪਰ ਤੇ ਹੁਣ ਕਿ ਨਹੀਂ?
ਹੂੰ।
ਹੂੰ ਦਰਖਤਾਂ ਪਰ ਕਰਦਾ ਗੁਰਦਾ ਸਾਰਾ ਹੀ ਸਾਫ਼ ਕਰਤਾ।
ਮੌਸਮ 'ਚ ਹਾਂ ਕਰ ਧੋਤੀ ਬਾਈ ਐਨ ਚੰਗੀ ਤਰ੍ਹਾਂ। ਬੂਟੇ ਕਈ ਇਹੀ ਜਗ੍ਹਾ ਤੇ ਪਾਣੀ ਮੰਗਦੇ ਤੇ ਉਹਨਾਂ ਨੂੰ ਵੀ ਪਾਣੀ ਲੋੜ ਪੈ ਗਈ। ਆਹ ਤੇ ਲਾਈਟਾਂ ਵਾਲੀ ਜਾਂਦਾ ਬਾਈ
ਨੈਟ ਹੈ।
ਨੈਟ ਨੈਟ ਹੈ ਹਾਲੇ ਵੀ ਬਾਈ ਗੜਗੜ ਕਰਦਾ, ਰੱਬ ਕਰੂਗਾ ਖਰਾਬੀ। ਆ ਦੇਖੋ ਇਦਾਂ ਲਸਕਦਾ ਬਾਈ। ਲਾਈਟ ਹੈਗੀ ਕਿ ਭੱਜ ਗਈ ਬਾਈ?
ਭੱਜ ਗਈ।
ਭੱਜ ਗਈ, ਹੁਣ ਤਾਂ ਨਹੀਂ ਆਉਂਦੀ।
ਪਾਣੀ ਨਹੀਂ ਮੁਸ਼ਕਲ।
ਟੈਂਕੀਆਂ ਰਹਿ ਗਈਆਂ ਭਰਨੇ ਤੇ ਕਿ ਭਰ ਲਈਆਂ?
ਵਿੱਚੇ ਭਰੀਆਂ ਮੈਂ ਇਹਦੇ ਵਿੱਚ ਖਾਲੀ ਦੀਆਂ।
ਸਾਡੇ ਨਹੀਂ ਭਰ ਹੋਈਆਂ, ਸਾਡੇ ਹਲੇ ਸੁੱਚ ਦੱਬੀ ਹੋਦੀ, ਕੰਮ ਖਰਾਬ ਹੋ ਗਿਆ, ਇਹਨਾਂ ਲਾਈਟ ਭੱਜ ਗਈ। ਲਓ ਜੀ ਬਾਈ ਚੱਲਦੇ ਕੰਮ 'ਚ ਮੀਂਹ ਤੇ ਬਾਰਵਾਂ ਧੁੱਪ ਵੀ, ਕਬੂਤਰ ਵੀ ਉਡਣ ਲੱਗ ਗਏ
ਕਾਲੇ ਗਿੱਦੜੀ ਦਾ ਵਿਆਹ ਹੋਣ ਲੱਗ ਗਿਆ।
ਬਾਈ। ਜਿਹਨੂੰ ਆਕਸੀਜਨ ਦੀ ਮਤਲਬ ਜਿਹੜੇ ਬਿਮਾਰ ਬੰਦੇ ਤੇ ਉਹਨਾਂ ਨੂੰ ਫਾਇਦਾ ਹੋਇਆ,
ਹਾਂ ਹਾਂ, ਬਹੁਤ ਫਾਇਦਾ ਨਹੀਂ।
ਸਾਹ ਪਿਓਰ ਹੋ ਗਿਆ।
ਆਕਸੀਜਨ ਸ਼ੁੱਧ ਹੋ ਗਿਆ।
ਹੂੰ।
ਸ਼ਹਿਰ ਵਾਲਿਆਂ ਨੂੰ ਬਹੁਤ ਔਖਾ ਤਾਂ ਬਾਈ, ਉੱਥੇ ਸਾਹ ਪੂਰਾ ਹੋਇਆ ਨਾ ਵਧੀਆ ਹੋ ਜਾਣਾ।
ਮੰਗਲਾ ਦੇਖ ਕੇ ਕਿੰਨਾ ਚਮਕਦਾ ਉਹਦੇ।
ਬੰਗਲਾ ਦੇਖੋ ਬਾਈ, ਉਹ ਕਿਲੋਮੀਟਰ ਉੱਡਦਾ ਐ ਚਮਕਦਾ ਚਿੱਟਾ ਪਿਆ ਦੇਖ ਲਓ।
ਧੁੱਪ ਪੈ ਗਈ ਹੈ।
ਆਹ ਹਲੇ ਪਰੇ ਬੱਦਲ ਕਾਲਸ ਦਿਖਦੇ ਆ, ਧੁੱਪ ਆ ਗਈ ਦੇਖੋ, ਧੁੱਪ ਵੀ ਐਨ ਅਲੱਗ ਹੀ ਤਰ੍ਹਾਂ ਦੀ ਚਮਕਦੀ ਦੇਖ ਵਿੱਚ ਨੂੰ।
ਸੂਰਜ ਇੱਧਰ ਨੰਗਾ ਹੋ ਗਿਆ, ਸੂਰਜ ਨੰਗਾ ਹੋ ਗਿਆ।
ਹੂੰ। ਚੱਲ ਬਿੰਦਰ ਬਾਈ ਹੁਣ ਦਸ ਕੁ ਦਿਨ ਲੋਕ ਘੱਟ ਜਾਉਂਗੇ ਹਸਪਤਾਲਾਂ 'ਚ, ਸਾਹ ਵਧੀਆ ਮਿਲ ਗਿਆ ਕਿ ਨਹੀਂ?
ਹਾਂ, ਬਹੁਤ ਫਾਇਦਾ ਹੋਇਆ।
ਕੰਮ ਤਾਂ ਨਿਬੜ ਗਿਆ ਸਾਰਾ ਤੂੜੀਆਂ ਤਾੜੀਆਂ ਵਾਲਾ, ਸਾਡੇ ਜਿਕਣਾ ਪਿੜ ਪੁੜ ਜੇ ਰਹਿ ਗਏ ਤੇ ਉਦਾਂ ਨਿਬੜ ਗਿਆ ਤਾਂ ਮਸ਼ੀਨਾਂ ਦਾ।
ਹਾਂ, ਸਭ ਦਾ ਨਿਬੜ ਗਿਆ ਤਾ। ਹਾਂ, ਸਭ ਦਾ ਨਿਬੜ ਗਿਆ।
ਦੇਖੋ ਬਾਈ ਗੁਰੂ ਘਰ ਵੀ ਉਰੇ ਤੇ ਐਨ ਸਾਫ਼ ਦਿਖਦਾ, ਦੂਰ ਦੂਰ ਤੱਕ, ਦੂਰ ਦੂਰ ਤੱਕ ਚਮਕਦਾ ਨਾ, ਹੁਣ ਸਾਫ਼ ਹੋ ਗਿਆ, ਐਚ ਡੀ ਦਿਖਦਾ ਐਨ ਪੂਰਾ ਹੁਣ ਬਾਈ ਅੱਖਾਂ ਨੂੰ ਵੀ।
ਚੱਲ ਤੇ ਧੁੱਪ ਪੈ ਗਈ।
ਲਓ ਜੀ ਇੱਧਰ ਮਿਲੋ ਸਾਡੇ ਪੰਮੂ ਆੜੀ ਨੂੰ। ਹਾਂਜੀ ਕੀ ਹਾਲ ਹੈ ਜੀ ਪੰਮੂ ਆੜੀ?
ਸਤਿ ਸ਼੍ਰੀ ਅਕਾਲ। ਬੀਆ।
ਐਂ ਦੱਸੋ ਵੀ ਪੱਖਾ ਕਾਹਦੇ ਨਹੀਂ ਲਾਇਆ?
ਆ ਸੇਮ ਵੀ।
ਲਾਈਟ ਨਹੀਂ ਹੈਗੀ ਅੱਜ? ਕਿਆ ਆਈ ਤੀ?
ਜੀ ਜੀ।
ਨੇਰੀ ਆਈ ਤੀ ਹੈ?
ਜੀ।
ਮੀਂਹ ਵੀ ਆਇਆ ਤਾ ਬਾਈ, ਨੇਰੀ ਮੀਂਹ ਕਰਕੇ ਲਾਈਟ ਭੱਜੀ ਵੀ ਅੱਜ।
ਜੀ।
ਦਿਨ ਮੈਂ ਇਹਨਾਂ ਨੇ ਪੱਖੇ ਬਹੁਤ ਦੱਬ ਰੱਖੇ, ਟੀਵੀ ਲਾ ਰੱਖਿਆ ਇਹਨਾਂ ਨੇ, ਇਨਵੇਟਰ ਦੀ ਬਣਾਤੀਆਂ ਸੀਟੀਆਂ। ਇਹ ਬੰਦੇ ਹੈਗੇ ਹਰਾਮੀ। ਹੁਣ ਲਾਈਟ ਭੱਜੀ ਵੀ, ਹੁਣ ਆਪਣਾ ਇੰਤਜ਼ਾਮ ਕਰੂਗੇ। ਮੱਛਰ ਤਾਂ ਨਹੀਂ ਹੈਗਾ?
ਹੈਗਾ ਮੱਛਰ। ਪੰਮੂ, ਕਿੰਨੀ ਕਿੰਨੀ ਆਈ ਦੀ?
ਬਹੁਤ।
ਖੇਤਾਂ ਮਾ ਤਾਂ ਲੈ ਕੇ ਨਹੀਂ ਗਏ ਪੰਮੂ ਨੂੰ ਬਾਈ, ਲੈ ਕੇ ਨਹੀਂ ਗਏ ਖੇਤਾਂ ਮਾ, ਹਨੇਰੀ ਜ਼ਿਆਦਾ ਆ ਗਈ ਦੀ, ਗਰਦਾ ਬਹੁਤ ਆ, ਤਾਂ ਕਰਕੇ ਇਹਨੂੰ ਲੈ ਕੇ ਨਹੀਂ ਗਏ। ਇਹਨੇ ਸਾਡੇ ਮੁੰਡੇ ਨੇ ਟੀਵੀ ਦੇਖਣਾ ਦਾ, ਹੁਣ ਟੀਵੀ ਦੇਖ ਨਹੀਂ ਸਕਦਾ ਹੈਗਾ ਇਹ, ਢਿੱਲਾ ਜਿਹਾ ਮੂੰਹ ਕਰਕੇ ਕਰੇ ਪਰੇ ਲੰਘ ਜਾਂਦਾ ਏ, ਕਦੇ ਇੱਧਰ ਨੂੰ ਆ ਜਾਂਦਾ ਜੀ। ਆ ਪੱਖਾ ਮਾੜਾ ਜਿਹਾ ਲਾਇਆ ਤਾਂ ਇਹ ਵੀ ਬੰਦ ਕਰਤਾ। ਕੂੰ ਕੂੰ ਕਰਦਾ ਏ, ਕੂੰ ਕੂੰ ਕਰਦਾ, ਕਹਿੰਦਾ ਇਨਵੇਟਰ ਸੀਟੀਆਂ ਮਾਰਦਾ।
ਹਾਂ।
ਨਹੀਂ ਤਾਂ ਇਹ ਰਿਮੋਟ ਦੇ ਮਗਰ ਪਿਆ ਰਹਿੰਦਾ। ਅੱਜ ਥੋੜਾ ਜਿਹਾ ਟੀਵੀ ਨੂੰ ਵਿਸਾ ਜੂਗਾ। ਗਰਮੀ ਲੱਗਦੀ ਹੈ, ਕਿਆ ਲਾਉਣਾ?
ਏਸੀ।
ਏਸੀ ਦੇ ਜਰੇ ਯਾਦ ਆਇਆ ਨਾ, ਏਸੀ ਵੀ ਹਾਲੇ ਚਾਲੂ ਨਹੀਂ ਕਰਨਾ ਹੈਗਾ, ਹਾਲੇ ਸਰਵਿਸ ਹੋਣੀ ਹੈ ਇਹਦੀ। ਉਹ ਬਾਈ ਸੁੱਚ ਲੱਗੀ ਵੀ ਏਸੀ ਵਾਲੀ, ਇਹ ਕਈ ਵਾਰ ਔਨ ਆਫ ਕਰ ਦਿੰਦਾ ਏ, ਪਰ ਉਹ ਰਿਮੋਟ ਪਰ ਤੇ ਔਨ ਹੋਣਾ, ਉੱਦਾਂ ਉਹਦੇ ਮੈਂ ਲਾਈਟਾਂ ਬਲ ਜਾਂਦੀਆਂ। ਸਵਾਦ ਇਹ ਲੈ ਲੈਂਦਾ ਆਪਣਾ ਇਹਦੇ ਪੱਤੇ ਚੈੱਕ ਕਰਕੇ।
ਮੈਨੂੰ ਪਤਾ ਹੈ।
ਹੈਂ, ਟਿਊਸ਼ਨ ਨਹੀਂ ਗਿਆ ਤਾਂ ਅੱਜ ਕਿ ਛੁੱਟੀ ਤੇ ਅੱਜ?
ਛੁੱਟੀ।
ਸਕੂਲ ਤੇ ਛੁੱਟੀ ਦੀ, ਟਿਊਸ਼ਨ ਮੁੰਡਾ ਪੜਿਆ ਆ। ਤੇ ਆਪਾਂ ਵੀ ਬਾਈ ਹੁਣ ਖੇਤਾਂ ਮਤੇ ਆਏ ਆ ਤੇ ਰੇਹ ਪਾਉਣਾ, ਫਿਰ ਉਹ ਤੋਂ ਬਾਅਦ ਮੈਂ ਰੇਹ ਵਾਲੀ ਵੀਡੀਓ ਆਉਂਗੀ। ਟਰਾਲਾ ਟਰੂਲਾ ਲੋਡ ਕਰਕੇ ਆਏ ਆ ਤੇ ਹੁਣ ਨਹਾਉਂਦੇ ਆ ਤੇ ਫਿਰ ਪੈਂਦੇ ਆ। ਪੰਮੂ, ਬਾਏ ਕਰ ਦੋ ਤੇ ਸਤਿ ਸ੍ਰੀ ਅਕਾਲ।
ਬਾਏ। ਸਤਿ ਸ਼੍ਰੀ ਅਕਾਲ।